ਤੂੰ ਤਾਂ ਕਹੇਗਾ ਮਾੜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਬਾਈ ਜੀ ਮੰਡੀ ਧਨੌਲਾ। ਬਹੁਤ ਚੰਗੀਆਂ ਕੱਟੀਆਂ ਝੋਟੀਆਂ ਪਹੁੰਚੀਆਂ ਹੋਈਆਂ ਇੱਥੇ। ਬਹੁਤ ਵਧੀਆ ਝੋਟੀ ਲੈ ਕੇ ਆਇਆ ਹੋਇਆ ਬਾਈ ਬੂਰੀ।
ਇੱਕ ਮਹੀਨੇ ਦੀ ਦਸ ਤਰੀਕ ਦੀ ਸ਼ਾਮੀ।
ਬਹੁਤ ਸੋਹਣੀ ਝੋਟੀ। ਬਾਈ ਜੀ, ਕੀ ਰੇਟ ਕਰਿਆ ਇਹਦਾ? ਸੱਤਰ ਹਜ਼ਾਰ ਰੇਟ ਆ। ਕਿੰਨੇ ਚਿਰ ਦੀ ਹੋ ਗਈ?
ਸਵਾ ਕੁ ਦੋ ਸਾਲ ਦੀ।
ਸਵਾ ਦੋ ਸਾਲ ਦੀ ਹੋ ਗਈ। ਬਹੁਤ ਸੋਹਣੀ ਕੁੰਡੀ ਨਗੀਨੇ ਹੀ ਕਹਿ ਸਕਦੇ ਆ ਇੱਕ ਆਪਾਂ। ਟੀਕਾ ਟੂਕਾ ਤੇ ਭਰਾਇਆ?
ਇੱਕ ਮਹੀਨਾ ਹੋ ਗਿਆ ਸ਼ਾਮਰੀ ਨੂੰ।
ਇੱਕ ਮਹੀਨਾ ਹੋ ਗਿਆ ਬਾਈ ਕਹਿੰਦਾ।
ਸਵਾ ਦੋ ਸਾਲ ਦੀ।
ਸਵਾ ਦੋ ਸਾਲ ਦੀ ਉਮਰ ਆ। ਬਹੁਤ ਸੋਹਣੀ ਚੰਗੀ ਕੱਟੀ ਆ। ਬਾਕੀ ਬੂਰੀਆਂ ਦੀ ਮੰਗ ਵੀ ਹੈਗੀ ਬਾਈ ਜੀ, ਜਿਹੜੀਆਂ ਆਪਾਂ ਪਿੰਡਾਂ 'ਚ ਭਾਲਦੇ ਫਿਰਦੇ ਆ।
ਪੰਦਰਾਂ ਕਿਲੋ ਦੁੱਧ ਆ ਇਹਦੀ। ਉਹਦੇ ਤਾਇਆ ਤੂੰ ਤਾਂ ਗੋਲੀ ਤਾਂ ਨਹੀਂ ਮਾਰਦਾ।
ਤਸਵੀਰ ਆ ਇੱਕ ਤਰ੍ਹਾਂ ਦੀ ਮੰਡੀ ਧਨੌਲਾ ਤੇ ਪਹੁੰਚੀ ਹੋਈ ਹੈ ਬਾਈ ਜੀ, ਤੇ ਗਾਹਕ ਇਹਦੇ ਬਹੁਤ ਲੱਗੇ ਪਏ ਆ ਬੂਰੀ ਝੋਟੀ ਦੇ। ਕੱਟੀਆਂ ਹੋਰ ਵੀ ਆਈਆਂ ਹੋਈਆਂ। ਆਹ ਲਈ ਫਿਰਦਾ ਬਾਈ ਇੱਕ ਕੱਟਾ ਹੈਗਾ। ਚੰਗੀਆਂ ਕੱਟੀਆਂ ਦਿਖਾਉਣੇ ਆ ਤੁਹਾਨੂੰ। ਆਹ ਕੱਟੀ ਸੋਹਣੀ। ਬਾਈ, ਕੀ ਮੰਗਦਾ ਇਹਦਾ ਆਪਣੇ ਨਗੀਨੇ ਦਾ? ਕੀ ਰੇਟ ਆ ਜੀ? ਕਿੰਨੇ ਚਿਰ ਦੀ ਹੋ ਗਈ? ਤੀਹ ਹਜ਼ਾਰ ਰੇਟ ਹੈ ਇਹਦਾ। ਪੌਣੇ ਕੁ ਦੋ ਸਾਲਾਂ ਦੀ ਆ। ਉਹ ਚੰਗੀਆਂ ਕੱਟੀਆਂ ਨਿੱਕੀਆਂ ਨਿੱਕੀਆਂ ਪਹੁੰਚੀਆਂ ਹੋਈਆਂ ਬਾਈ ਜੀ ਬਥੇਰੀਆਂ ਦਰਜਨਾਂ ਦੇ ਹਿਸਾਬ 'ਚ। ਜਿਹੜੇ ਮੇਰੇ ਵੀਰ ਪਿੰਡਾਂ 'ਚ ਕੱਟੀਆਂ ਭਾਲਦੇ ਫਿਰਦੇ ਹੁੰਦੇ ਆ, ਮੰਡੀਆਂ ਤੇ ਜ਼ਰੂਰ ਗੇੜਾ ਮਾਰਿਆ ਕਰੋ ਬਾਈ ਜੀ। ਦਰਜਨਾਂ ਦੇ ਹਿਸਾਬ ਨਾਲ ਕੱਟੀਆਂ ਪਹੁੰਚੀਆਂ ਹੋਈਆਂ ਮੰਡੀ ਧਨੌਲਾ ਤੇ। ਚੰਗੇ ਸਸਤੇ ਰੇਟਾਂ 'ਚ ਹੀ ਮਿਲ ਜਾਂਦੀਆਂ ਇੱਥੋਂ। ਬਹੁਤ ਸੋਹਣੀਆਂ ਚੰਗੀਆਂ ਕੁੰਡੀਆਂ ਕੱਟੀਆਂ ਮੰਡੀ ਧਨੌਲਾ ਤੇ ਪਹੁੰਚੀਆਂ ਹੋਈਆਂ ਉਹ ਵੱਡੀ ਗਿਣਤੀ 'ਚ। ਤੇ ਮੰਡੀਆਂ ਤੇ ਮੇਰੇ ਬਾਈ ਬਣ ਕੇ ਜ਼ਰੂਰ ਗੇੜਾ ਮਾਰਿਆ ਕਰੋ। ਦਰਜਨਾਂ ਦੇ ਹਿਸਾਬ ਨਾਲ ਕੱਟੀਆਂ ਇੱਥੇ ਪਹੁੰਚੀਆਂ ਹੋਈਆਂ। ਆਪਾਂ ਕੱਲੀ ਕੱਲੀ ਦੀ ਜਾਣਕਾਰੀ ਨਹੀਂ ਲੈ ਸਕਦੇ, ਤੇਰਾ ਤੁਹਾਡੀ ਨਿਗਾਹ ਮਰਵਾ ਦਿੰਨੇ ਆ। ਨਿੱਤ ਨਵੀਆਂ ਵੀਡੀਓ ਦੇਖਣ ਲਈ ਪੇਜ ਨੂੰ ਕਰ ਲਓ ਫੋਲੋ। ਆਹ ਖੜੀਆਂ ਦੇਖੋ, ਆ ਵਿੱਚ ਸਾਣ ਵੀ ਖੜੇ ਆ ਚੰਗੇ।
ਤੇ ਸਾਰੇ ਵੀਰਾਂ ਦਾ ਧੰਨਵਾਦ ਜਿਹੜੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਦੇ ਆ ਮੇਰੇ ਭਰਾ। ਜੇ ਭਰਾ ਨੇ ਕਿਸੇ ਨੇ ਪਿੰਡ 'ਚ ਵੀਡੀਓ ਬਣਾਉਣੀ ਹੋਵੇ ਵਿਕਾਊ ਮੱਝ ਗਾਂ ਦੀ, ਤਾਂ ਆਪਣਾ ਨੰਬਰ ਆ ਚੁਰਾਨਵੇਂ ਸੱਤ ਸੌ ਨੜਿਨਵੇਂ ਅੱਠ ਤਿੰਨ ਜ਼ੀਰੋ ਅੱਠ। ਸੋਹਣੀਆਂ ਕੱਟੀਆਂ ਬੂਰੀਆਂ ਬੂਰੀਆਂ ਭਾਲਦੇ ਹੁੰਦੇ ਜਿਹੜੇ ਆਪਾਂ, ਅੱਜ ਦਿਖਾਉਣਾ ਤੁਹਾਨੂੰ ਮੈਂ ਬੂਰੀਆਂ। ਆ ਖੜੀਆਂ ਟੌਪ ਦੇ ਨਗੀਨੇ ਆਪਣੀਆਂ ਬਾਈ ਜੀ ਇਹ ਤਿੰਨੇ ਕੱਟੀਆਂ। ਬਾਈ ਹੈ ਨਹੀਂ ਕੋਲੇ ਵੀ। ਬਹੁਤ ਸੋਹਣੀਆਂ ਕੱਟੀਆਂ ਦੇਖ ਲਓ, ਸੋਹਣੀਆਂ ਯਾਰ ਕੱਟੀਆਂ ਜਿਹੜੀਆਂ ਆਪਾਂ ਪਿੰਡਾਂ 'ਚ ਭਾਲਦੇ ਫਿਰਦੇ ਹੁੰਦੇ ਆ ਬਾਈ ਜੀ। ਆ ਮੰਡੀ ਧਨੌਲਾ ਤੇ ਪਹੁੰਚੀਆਂ ਹੋਈਆਂ। ਸਾਰੇ ਵੀਰਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।